ਮਾਛੀਵਾੜੇ ਦੇ ਜੰਗਲ ਜਾਣ ਤੋਂ ਪਹਿਲਾਂ ਸਤਿਗੁਰੂ ਸੱਚੇ ਪਾਤਸ਼ਾਹ ਇੱਕ ਆਪਣੇ ਸ਼ਰਧਾਲੂ ਦਾ ਪੂਰਨ ਮਸੰਦ ਦਾ ਘਰ ਪੁੱਛਦੇ ਆ। ਜਾਂਦਾ ਸੀ ਅਨੰਦਪੁਰ ਸਾਹਿਬ, ਦਾਤਾਂ ਮੰਗਦਾ ਸੀ ਰੋਜ਼ ਗੁਰੂ ਘਰੋਂ, ਪਰ ਜਦੋਂ ਅੱਜ ਥੋੜੀ ਜੀ ਸੇਵਾ ਦੀ ਲੋੜ ਪੈਂਦੀ ਹੈ ਤੇ ਕਈ ਭੱਜ ਜਾਂਦੇ ਆ। ਉਹ ਪੂਰਨ ਮਸੰਦ ਇਦਾਂ ਦੇ ਸੀ, ਗੁਰੂ ਘਰ ਦਾ ਛਕਿਆ ਵੀ ਬੇਨਤੀਆਂ ਕਰਦਾ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਕਿ ਮਹਾਰਾਜ ਸੱਚੇ ਪਾਤਸ਼ਾਹ ਮੇਰੇ ਘਰ ਆਇਓ ਤੁਸੀਂ ਕਦੇ, ਕਿਰਪਾ ਕਰੋ ਸਾਡੇ ਘਰੇ ਚਰਨ ਪਾਓ। ਪੂਰਨ ਮਸੰਦ ਕਹਿੰਦਾ, ਇਹ ਬਹਿਲੌਲਪੁਰ ਦੇ ਰਹਿਣ ਵਾਲਾ ਹੈ ਪੂਰਨ ਮਸੰਦ। ਮਹਾਰਾਜ ਸੱਚੇ ਪਾਤਸ਼ਾਹ ਤੁਰੇ ਆਉਂਦੇ। ਸਤਿਗੁਰੂ ਜੀ ਦਾ ਫਕੀਰੀ ਵਾਲਾ ਭੇਸ ਆਪਣੀ ਮੌਜ ਵਿੱਚ ਤੁਰੇ ਆਉਂਦੇ, ਕਿਉਂਕਿ ਜੰਗਲ ਸੀ, ਕੰਡੇ ਬੜੇ ਸੀ ਤੇ ਸਤਿਗੁਰੂ ਸੱਚੇ ਪਾਤਸ਼ਾਹ ਦੀ ਸੁਰਤ ਪਰਮਾਤਮਾ ਵਿੱਚ ਅਭੇਦ ਸੀ। ਐਡੇ ਐਡੇ ਕੰਡੇ ਸੀ, ਕਹਿੰਦੇ ਜਾਂਦਿਆਂ ਦੇ ਪੈਰ ਦੇ ਥੱਲੋਂ ਦੀ ਵੱਜਦੇ ਸੀ ਤੇ ਉੱਪਰ ਦੀ ਲੰਘ ਜਾਂਦੇ ਸੀ, ਇਤਿਹਾਸ ਦੱਸਦਾ। ਸਤਿਗੁਰੂ ਸੱਚੇ ਪਾਤਸ਼ਾਹ ਜਿਵੇਂ ਸਰੀਰ ਨਾਲੋਂ ਅਲੱਗ ਹੀ ਹੋ ਗਏ ਹਨ, ਐਦਾਂ ਸੀ, ਕਿਉਂਕਿ ਜੰਗ ਹੋਇਆ ਸੀ, ਪਜਾਮੀ ਵੀ ਲੱਥ ਪੱਥ ਸੀ, ਕੱਪੜੇ ਵੀ ਲੱਥ ਪੱਥ ਸੀ, ਖੂਨ ਨਾਲ ਲਿਬੜੇ ਹੋਏ ਸੀ। ਅੱਜ ਆਪਣੇ ਨੌਜਵਾਨ ਪੁੱਤਰਾਂ ਨੂੰ ਵਾਰ ਕੇ ਕਲਗੀਧਰ ਦਸ਼ਮੇਸ਼ ਪਿਤਾ ਤੁਰੇ ਆਉਂਦੇ ਆ। ਇੱਕ ਬ੍ਰਾਹਮਣ ਮਿਲਦਾ ਹੈ। ਸਵੇਰੇ ਉੱਠ ਕੇ ਉਹ ਬਾਹਰ ਆਪਣਾ ਤੋਰਾ ਫੇਰਾ ਕਰਨ ਵਾਸਤੇ ਆਇਆ ਸੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹਨੂੰ ਬੁਲਾਇਆ। ਬਹਿਲੌਲਪੁਰ ਪਹੁੰਚ ਕੇ ਮਹਾਰਾਜ ਕਹਿੰਦੇ, ਭਾਈ ਇੱਥੇ ਇੱਕ ਪੂਰਨ ਮਸੰਦ ਰਹਿੰਦਾ ਹੈ, ਤੂੰ ਜਾਣਦਾ ਉਹਦਾ ਘਰ ਕਿੱਥੇ ਹੈ? ਉਹ ਕਹਿੰਦਾ, ਹਾਂਜੀ ਮੈਂ ਜਾਣਦਾ ਉਹਨੂੰ, ਉਹ ਅਨੰਦਪੁਰ ਸਾਹਿਬ ਵੀ ਜਾਂਦਾ ਹੁੰਦਾ ਹੈ। ਮਹਾਰਾਜ ਕਹਿੰਦੇ, ਹਾਂਜੀ।
ਬਸ ਇੰਨੀ ਗੱਲ ਹੋਈ। ਕਹਿੰਦਾ ਜੀ ਚਲੋ ਮੈਂ ਤੁਹਾਨੂੰ ਉਹਦੇ ਬਾਰ ਤੱਕ ਛੱਡ ਆਉਣਾ। ਉਹ ਬ੍ਰਾਹਮਣ ਪੂਰਨ ਮਸੰਦ ਦੇ ਘਰ ਤੱਕ ਛੱਡ ਕੇ ਆਇਆ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ। ਜਦੋਂ ਬੂਹਾ ਖੋਲ੍ਹਿਆ ਨਾ, ਇੱਕ ਪੂਰਨ ਮਸੰਦ ਦਾ ਨੌਕਰ ਜਿਉਣਾ ਇਹ ਰਹਿੰਦਾ ਸੀ ਥੱਲੇ, ਜਿੱਥੇ ਉਹਦੇ ਪਸ਼ੂ ਬੰਨੇ ਹੁੰਦੇ ਸੀ ਉੱਥੇ ਹੀ ਮੰਜਾ ਡਾਹਿਆ ਹੁੰਦਾ ਸੀ ਉਹਦਾ। ਉੱਥੇ ਆਰਾਮ ਕਰਦਾ ਸੀ ਤੇ ਪਸ਼ੂਆਂ ਦੀ ਰਾਖੀ ਵੀ ਰੱਖਦਾ ਸੀ। ਤੇ ਉੱਪਰ ਪੂਰਨ ਮਸੰਦ ਦੇ ਘਰ ਚੁਬਾਰਾ ਬਣਿਆ ਹੋਇਆ ਸੀ, ਇਹ ਉਹਦੇ 'ਚ ਆਰਾਮ ਕਰਦਾ ਸੀ। ਉੱਠਦਾ ਲੇਟ ਸੀ, ਕਿਉਂਕਿ ਜਦੋਂ ਚਾਰ ਪੈਸੇ ਹੋਣ, ਅਮੀਰੀ ਦਾ ਨਸ਼ਾ ਹੋਵੇ, ਕੋਈ ਚਿੰਤਾ ਫਿਕਰ ਨਾ ਹੋਵੇ, ਉਦੋਂ ਅੰਮ੍ਰਿਤ ਵੇਲਾ ਥੋੜ੍ਹੀ ਚੇਤੇ ਆਉਂਦਾ ਵੀ ਸੁਨੇਹਾ ਉੱਠਣਾ ਹੈ। ਦੁੱਖ ਆ ਜੇ ਥੋੜ੍ਹਾ ਜਿਹਾ ਫਿਰ ਤੇ ਬੰਦਾ ਭੱਜਦਾ ਕਈ ਵਾਰੀ 4 ਵਜੇ ਉੱਠ ਕੇ, ਜਾਂ ਫਿਰ ਗੁਰੂ ਦੇ ਪਿਆਰ ਵਾਲਾ ਭੱਜਦਾ ਹੈ। ਨਹੀਂ, ਦੁਨੀਆ ਦੁੱਖਾਂ 'ਚ ਯਾਦ ਕਰਦੀ ਹੈ ਗੁਰੂ ਨੂੰ, ਸੁੱਖਾਂ ਵਿੱਚ ਭੁੱਲ ਜਾਂਦੀ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੀ ਇਹਨੂੰ ਪਹਿਚਾਣ ਨਾ ਆਈ ਇਹਦੇ ਨੌਕਰ ਨੂੰ। ਪੂਰਨ ਮਸੰਦ ਤਾਂ ਸੁੱਤਾ ਪਿਆ ਚੁਬਾਰੇ ਵਿੱਚ, ਹਨੇਰਾ, ਸਾਝਰੇ ਸਾਝਰੇ ਮਹਾਰਾਜ ਗਏ ਆ, ਹਨੇਰਾ, ਹਜੇ ਦਿਨ ਵੀ ਨਹੀਂ ਚੜ੍ਹਿਆ। ਤੇ ਜਦੋਂ ਇਹਨੇ ਵੇਖਿਆ ਵੀ ਇਹ ਕੌਣ ਹੋ ਸਕਦੇ ਆ, ਕਿਹੋ ਜਿਹੇ ਹਾਲਾਤ ਹੈ, ਜਦੋਂ ਵੇਖਿਆ ਤੇ ਬਹਾਇਆ ਉਹਨੇ, ਕਹਿੰਦਾ ਜੀ ਬਹਿ ਜਾਓ ਤੁਸੀਂ। ਜਿਹੜਾ ਪੂਰਨ ਮਸੰਦ ਦੇ ਨੌਕਰ ਦਾ ਜਿਉਣੇ ਦਾ ਮੰਜਾ ਸੀ ਨਾ ਮਹਾਰਾਜ, ਉਸੇ ਤੇ ਬਹਿ ਗਏ। ਇਹਨੇ ਬਹਾ ਕੇ ਪੁੱਛਿਆ ਜੀ ਆਓ ਕਿਵੇਂ ਆਏ ਹੋ? ਮਹਾਰਾਜ ਕਹਿੰਦੇ ਵੀ ਇਹ ਪੂਰਨ ਮਸੰਦ ਦਾ ਘਰ ਹੈ। ਕਹਿੰਦੇ ਹਾਂਜੀ। ਕਹਿੰਦੇ ਮੇਰਾ ਨਾਂ ਗੋਬਿੰਦ ਸਿੰਘ ਹੈ। ਆਖੋ ਸਤਨਾਮ। ਹੁਣ ਸੁਣੀ ਮਹਿਮਾ ਇਹਨੇ ਵੀ ਸੀ, ਜਿਉਣੇ ਨੇ ਵੀ ਮਹਿਮਾ ਸੁਣੀ ਸੀ ਗੁਰੂ ਗੋਬਿੰਦ ਸਿੰਘ ਨੂੰ। ਕਹਿੰਦਾ ਮਹਾਰਾਜ ਤੁਸੀਂ ਉਹ ਗੁਰੂ ਗੋਬਿੰਦ ਸਿੰਘ ਹੋ?
ਜੋ ਅਨੰਦਪੁਰ ਸਾਹਿਬ ਰਹਿੰਦੇ ਸੀ। ਹੁਣ ਕਿਸੇ ਬੰਦੇ ਦੀ ਕਦੇ ਦੁਨੀਆ ਵਿੱਚ ਲਾਓ ਲਸ਼ਕਰ ਨਾਲ ਹੋਵੇ, ਚੜ੍ਹਾਈ ਹੋਵੇ, ਅਸੀਂ ਵੀ ਚਾਹੁੰਦੇ ਹਾਂ ਕਈ ਵਾਰੀ ਵੀ ਜੇ ਆਪਾਂ ਨੂੰ ਮਿਲ ਜੇ, ਕਿਤੇ ਗੱਲ ਹੋ ਜੇ, ਇਕੱਲਾ ਮਿਲ ਜੇ, ਤੇ ਆਪਾਂ ਹੈਰਾਨ ਨਹੀਂ ਹੋ ਜਾਂਦੇ ਵੀ ਇੰਨਾ ਚੜ੍ਹਦੀ ਕਲਾ ਵਾਲਾ। ਹੁਣ ਮਹਾਰਾਜ ਤੇ ਚੜ੍ਹਦੀ ਕਲਾ ਵਿੱਚ ਹੀ ਸਨ, ਉਹਦੀ ਮੌਜ ਵਿੱਚ ਕਦੇ ਰਾਜੇ ਸੀ, ਕਦੇ ਜੋਗੀ, ਕਦੇ ਫਕੀਰ, ਕਦੇ ਨਿਮਾਣੇ। ਇੱਥੇ ਮਹਾਰਾਜ ਫਕੀਰੀ ਵਿੱਚ ਗੁਜ਼ਰ ਰਹੇ। ਜਦੋਂ ਦੱਸਿਆ ਵੀ ਮੇਰਾ ਨਾਂ ਗੋਬਿੰਦ ਸਿੰਘ ਹੈ, ਤੂੰ ਜਾ ਕੇ ਕਹਿ ਪੂਰਨ ਮਸੰਦ ਕਿੱਥੇ ਆ? ਕਹਿੰਦਾ ਜੀ ਉਹ ਤੇ ਸੁੱਤਾ ਪਿਆ ਚੁਬਾਰੇ 'ਚ, ਸੁੱਤਾ ਪਿਆ ਜੀ, ਅਜੇ ਸੁੱਤਾ ਹੀ ਪਿਆ, ਉੱਠਿਆ ਨਹੀਂ। ਨਹੀਂ ਜੀ, ਉਹ ਤੇ ਬਹੁਤ ਲੇਟ ਉੱਠਦਾ ਹੈ। ਦੱਸੋ ਮੈਂ ਕੀ ਕਵਾਂ, ਜਾ ਕੇ ਉਹਨੂੰ ਬੁਲਾ ਲਿਆਉਣਾ ਮੈਂ। ਤੇ ਮਹਾਰਾਜ ਕਹਿੰਦੇ ਕੋਈ ਗੱਲ ਨਹੀਂ। ਬੁਲਾਉਣ ਤੋਂ ਪਹਿਲਾਂ ਨਾ ਉਹਨੇ ਜਦੋਂ ਦੱਸਿਆ, ਮਹਾਰਾਜ ਦਾ ਪਤਾ ਲੱਗਿਆ ਤੇ ਚਰਨਾਂ ਵੱਲ ਵੇਖਿਆ, ਖੂਨ ਸਿਮਦਾ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ 'ਚ। ਇਹਨੇ ਚਰਨ ਘੁੱਟ ਕੇ ਫੜ ਲਏ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ। ਸੱਚੇ ਪਾਤਸ਼ਾਹ ਤੇ ਚਰਨ ਰੋ ਰੋ ਕੇ ਧੋ ਦਿੱਤੇ। ਮੈਂ ਤਾਂ ਨਿਮਾਣਾ ਤੁਹਾਡੇ ਦਰਸ਼ਨਾਂ ਨੂੰ ਤਰਸਦਾ ਸੀ, ਮੈਂ ਗੱਲਾਂ ਸੁਣਦਾ ਹੁੰਦਾ ਸੀ ਮੇਰੇ ਮਾਲਕ ਤੋਂ, ਤੁਹਾਡੀਆਂ ਗੱਲਾਂ ਸੁਣਦਾ ਹੁੰਦਾ ਸੀ, ਤੇ ਅੱਜ ਤੁਸੀਂ ਦਰਸ਼ਨ ਦਿੱਤੇ, ਉਹ ਵੀ ਇਹ ਹਾਲਤ ਵਿੱਚ। ਐਦਾਂ ਨਾ ਕੱਪੜਾ ਲੈ ਲਿਆ, ਕੰਡੇ ਕੱਢੇ ਚਰਨਾਂ ਵਿੱਚੋਂ ਤੇ ਚਰਨ ਸਾਫ਼ ਕੀਤੇ, ਪਾਣੀ ਨਾਲ ਚਰਨ ਧੋਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ। ਇਹਨੇ ਸਫਾਈ ਕਰਕੇ ਟਕਾ ਕੇ ਕੁਛ ਕਹਿੰਦਾ ਮਹਾਰਾਜ ਲਓ ਮੈਂ ਹੁਣ ਬੋਲ ਮਾਰ ਕੇ ਲਿਆਉਣਾ ਆਪਣੇ ਮਾਲਕ ਨੂੰ। ਇਹ ਪੌੜੀਆਂ ਚੜ੍ਹ ਗਿਆ, ਜਾ ਕੇ ਆਵਾਜ਼ ਮਾਰੀ, ਕਹਿੰਦਾ ਉੱਠੋ ਜੀ ਜਲਦੀ, ਤੁਹਾਨੂੰ ਕੋਈ ਮਿਲਣ ਵਾਸਤੇ ਆਇਆ, ਉੱਠੋ ਜਲਦੀ ਉੱਠੋ। ਪੂਰਨ ਮਸੰਦ ਕਹਿੰਦਾ ਵੀ ਹੋਇਆ ਕੀ ਹੈ, ਅਜੇ ਦਿਨ ਵੀ ਨਹੀਂ ਚੜ੍ਹਿਆ, ਤੂੰ ਤੜਕੇ ਬਾਜਾਂ ਮਾਰਨ ਲੱਗ ਗਿਆ, ਕੀ ਹੋ ਗਿਆ ਇਹੋ ਜਿਹਾ? ਕਹਿੰਦੇ ਜੀ ਤੁਹਾਨੂੰ ਕੋਈ ਮਿਲਣ ਆਇਆ। ਕਹਿੰਦੇ ਦੱਸ ਫਿਰ ਕੌਣ ਮਿਲਣ ਆਇਆ, ਕੌਣ ਆ ਜੋ ਮਿਲਣ ਆਇਆ? ਕਹਿੰਦੇ ਜੀ ਅਨੰਦਪੁਰ ਸਾਹਿਬ ਵਾਲੇ ਗੁਰੂ ਆਏ ਆ। ਆਖੋ ਸਤਨਾਮ। ਇਸ ਵੇਲੇ ਕੋਈ ਫਰਕ ਨਹੀਂ ਪਿਆ ਇਹਨੂੰ, ਇਦਾਂ ਸੀ ਵੀ ਭੱਜ ਕੇ ਉੱਠ ਕੇ ਆਊਗਾ ਮੇਰਾ ਮਾਲਕ, ਵੀ ਜਾ ਕੇ ਮਿਲੂਗਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ।
ਉਹ ਕਹਿੰਦਾ ਵੀ ਨਾਲ ਕੌਣ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ? ਕਹਿੰਦਾ ਜੀ ਨਾਲ ਤਾਂ ਕੋਈ ਨਹੀਂ, ਪਜਾਮੀ ਵੀ ਫੱਟੀ ਹੋਈ ਹੈ, ਖੂਨ ਨਾਲ ਲੱਥ ਪੱਥ ਹੈ, ਕੰਡੇ ਬੜੇ ਵੱਜੇ ਹੋਏ ਨੇ, ਬੜਾ ਬਿਪਤਾ ਦਾ ਸਮਾਂ ਲੱਗਦਾ ਮੈਨੂੰ। ਸੁਖ ਮੈਂ ਆਨ ਬਹੁਤ ਮਿਲ ਬੈਠਤ ਰਹਿਤ ਚਹੂੰ ਦਿਸ ਘੇਰੈ, ਬਿਪਤ ਪਰੀ ਸਭ ਹੀ ਸੰਗ ਛਾੜਤ ਕੋਊ ਨਾ ਆਵਤ ਨੇਰੈ। ਬੰਦੇ ਦੀ ਥੋੜੀ ਜਿਹੀ ਚੜ੍ਹਦੀ ਕਲਾ ਹੋ ਜੇ ਤਾਂ ਦੂਰੋਂ ਦੂਰੋਂ ਰਿਸ਼ਤੇਦਾਰੀਆਂ ਕੱਢਦੇ ਆ ਲੋਕ, ਤੇ ਜੇ ਪੈ ਜੇ ਬਿਪਤਾ ਦਾ ਸਮਾਂ ਆਪਣੇ ਵੀ ਕਹਿ ਦਿੰਦੇ ਆ ਵੀ ਮੈਂ ਤੇ ਇਹਨੂੰ ਜਾਣਦਾ ਨਹੀਂ। ਬਿਪਤਾ ਦਾ ਸਮਾਂ ਐਸਾ ਹੁੰਦਾ। ਪੂਰਨ ਮਸੰਦ ਕਹਿੰਦਾ ਨਾਲ ਕੋਈ ਨਹੀਂ? ਕਹਿੰਦਾ ਜੀ ਕੋਈ ਨਹੀਂ ਨਾਲ। ਉਹ ਕਹਿੰਦਾ ਭੋਲਿਆ ਤੂੰ ਉੱਪਰ ਕਾਹਨੂੰ ਆਉਣਾ ਸੀ, ਤੈਨੂੰ ਪਤਾ ਹੈ ਵੀ ਅੱਜ ਗੁਰੂ ਗੋਬਿੰਦ ਸਿੰਘ ਦਾ ਪੱਤਾ ਪੱਤਾ ਵੈਰੀ ਹੈ। ਜੇ ਪਤਾ ਲੱਗ ਗਿਆ ਨਾ ਵੀ ਆਪਣੇ ਘਰੇ ਆਏ ਆ ਗੁਰੂ ਗੋਬਿੰਦ ਸਿੰਘ ਮਹਾਰਾਜ, ਸਰਕਾਰ ਨੇ ਫੜ ਕੇ ਆਪਾਂ ਨੂੰ ਅੰਦਰ ਦੇ ਦੇਣਾ। ਉਹ ਹੈਰਾਨ ਰਹਿ ਗਿਆ, ਇਹ ਤਾਂ ਗੱਲਾਂ ਉਹਨੇ ਕੀ ਸੁਣਨੀਆਂ ਸੀ। ਕਹਿੰਦਾ ਚੇਤੇ ਆ ਗਿਆ। ਉਹ ਕਹਿੰਦਾ ਮੈਨੂੰ ਨਹੀਂ ਪਤਾ ਸੀ ਵੀ ਤੂੰ ਐਡਾ ਕਿਰਤ ਕਣ ਬੰਦਾ ਹੋਵੇਂਗਾ, ਐਡਾ ਕਿਰਤ ਘਣ ਹੋਵੇਂਗਾ ਤੂੰ, ਮੈਨੂੰ ਨਹੀਂ ਪਤਾ ਸੀ। ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਘਰ ਆਏ ਆ, ਤੁਸੀਂ ਉੱਠ ਨਹੀਂ ਰਹੇ, ਕਮਾਲ ਹੈ। ਤੁਸੀਂ ਮਿਲੋ ਥੱਲੇ ਜਾ ਕੇ, ਪੁੱਛੋ ਹਾਲ ਚਾਲ ਉਹਨਾਂ ਦਾ, ਪ੍ਰਸ਼ਾਦਾ ਪਾਣੀ ਛਕਾਓ। ਉਹ ਕਹਿੰਦਾ ਤੂੰ ਬਹੁਤਾ ਮੋਹ ਨਾ ਜਤਾ, ਉਹਨਾਂ ਨੂੰ ਕਹਿ ਦੇ ਵੀ ਸਾਨੂੰ ਅਜੇ ਦਰਸ਼ਨਾਂ ਦੀ ਲੋੜ ਨਹੀਂ, ਜੇ ਲੋੜ ਹੋਈ ਤਾਂ ਅਨੰਦਪੁਰ ਸਾਹਿਬ ਆ ਕੇ ਕਰ ਲਾਂਗੇ। ਆਖੋ ਸਤਨਾਮ। ਅੱਜ ਥੋੜੀ ਜੀ ਸੇਵਾ ਕਹਿ ਦਈਏ ਨਾ ਗੁਰੂ ਘਰ ਕਰਨੀ ਹੈ ਤੇ ਸਾਡੇ ਰੌਲਾ ਪੈ ਜਾਂਦਾ ਸਾਡੇ 'ਚ। ਸਾਧ ਸੰਗਤ ਜੀ, ਫਰਕ ਨਹੀਂ ਕੋਈ, ਉਹੀ ਜੋਤ ਹੈ। ਕਹਿੰਦੇ ਮਹਾਰਾਜ ਸੱਚੇ ਪਾਤਸ਼ਾਹ ਸੁਣੀ ਗਏ ਥੱਲੇ ਬੈਠੇ। ਭਾਈ ਜਿਉਣਾ ਨਿੰਮੋ ਝਾਣਾ ਜਾ ਹੋ ਗਿਆ ਵੀ ਮਾਲਕ ਨੇ ਇਹ ਕੀ ਕੀਤਾ। ਨਿੰਮੋ ਝਾਣਾ ਜਾ ਹੋ ਕੇ ਥੱਲੇ ਆ ਗਿਆ, ਆ ਕੇ ਮਹਾਰਾਜ ਕੋਲੇ ਰੋਣ ਲੱਗ ਪਿਆ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹ ਜਿਉਣਿਆ, ਮੈਂ ਸੁਣ ਲਿਆ ਸਭ ਕੁਛ, ਰਾਤ ਟਿਕੀ ਹੋਈ ਹੈ, ਅੰਮ੍ਰਿਤ ਵੇਲਾ, ਮੈਨੂੰ ਗੱਲਾਂ ਸੁਣ ਗਈਆਂ ਸਾਰੀਆਂ। ਮੈਂ ਤਾਂ ਬਸ ਉਹ ਆਉਂਦਾ ਹੁੰਦਾ ਸੀ, ਪਿਆਰ 'ਚ ਆ ਗਿਆ ਸੀ, ਮੈਂ ਤੰਗ ਨਹੀਂ ਕਰਨਾ ਚਾਹੁੰਦਾ, ਤੂੰ ਉਹਨਾਂ ਨੂੰ ਕਹਿ ਵੀ ਕੋਈ ਗੱਲ ਨਹੀਂ।
ਅਸੀਂ ਚੱਲਦੇ ਆਂ। ਇਹਨੇ ਨਾ ਮਹਾਰਾਜ ਵਾਸਤੇ ਉੱਥੇ ਕੋਲ ਹੀ ਠੰਡ ਬੜੀ ਸੀ ਤੇ ਅੱਗ ਮਚਾਈ, ਲੱਕੜਾਂ ਬਾਲੀਆਂ, ਕੋਲੇ ਬਣ ਗਏ ਸੀ। ਉੱਥੇ ਟਿੰਡਾਂ ਪਈਆਂ ਸੀ, ਟਿੰਡਾਂ, ਕਿਉਂਕਿ ਕੰਮ ਕਰਦੇ ਸੀ ਖੇਤੀਬਾੜੀ ਦਾ, ਖੂਹ ਦੀਆਂ ਟਿੰਡਾਂ ਪਈਆਂ ਸੀ। ਇਹ ਕਹਿੰਦਾ ਜੀ ਮੈਨੂੰ ਕਦੇ ਮੇਰੀ ਗਰੀਬੀ ਯਾਦ ਨਹੀਂ ਆਈ ਵੀ ਮੇਰੇ ਕੋਲੇ ਕੁਝ ਹੈ ਨਹੀਂ, ਮੈਂ ਪਰਮਾਤਮਾ ਦੀ ਰਜ਼ਾ ਵਿੱਚ ਰਹਿੰਦਾ ਸੀ। ਪਰ ਸੱਚ ਜਾਣਿਓ, ਅੱਜ ਜਦੋਂ ਮੇਰੇ ਮਾਲਕ ਨੇ ਤੁਹਾਨੂੰ ਕਹਿਤਾ ਨਾ ਵੀ ਤੁਰ ਜਾਓ, ਅੱਜ ਮੇਰੇ ਗਰੀਬੀ ਖੁੱਭੀ ਆ, ਅੱਜ ਮੇਰੇ ਯਾਦ ਆਈ ਹੈ ਗਰੀਬੀ। ਅੱਜ ਮੈਂ ਸੋਚਦਾ ਵੀ ਮੇਰੇ ਕੋਲੇ ਘਰ ਹੋਣਾ ਚਾਹੀਦਾ ਸੀ, ਮੇਰੇ ਕੋਲੇ ਕੁੱਲੀ ਵੀ ਹੁੰਦੀ ਨਾ, ਮੈਂ ਤੁਹਾਨੂੰ ਆਪਣੇ ਘਰ ਲੈ ਜਾਣਾ ਸੀ। ਮੇਰੇ ਕੋਲੇ ਤਾਂ ਮਹਾਰਾਜ ਘਰ ਵੀ ਹੈ ਨਹੀਂ, ਮੈਂ ਤਾਂ ਇਸੇ ਕੋਲੇ ਰਹਿਣਾ, ਇੱਥੇ ਹੀ ਖਾਂਦਾ, ਮੈਂ ਤਾਂ ਨੌਕਰ ਆਂ ਇਹਦਾ, ਮੈਂ ਤੇ ਪਸ਼ੂ ਡੰਗਰ ਸਾਂਭਦਾ, ਮੈਂ ਤਾਂ ਇੱਥੇ ਹੀ ਰਹਿਣਾ। ਮਹਾਰਾਜ ਜੇ ਮੇਰੇ ਕੋਲੇ ਘਰ ਹੁੰਦਾ ਅੱਜ ਮੈਂ ਤੁਹਾਨੂੰ ਆਪਣੇ ਘਰ ਲੈ ਜਾਂਦਾ। ਮੈਨੂੰ ਗਰੀਬੀ ਨੇ ਕਦੇ ਨਹੀਂ ਸਤਾਇਆ, ਪਰ ਅੱਜ ਮੈਨੂੰ ਜ਼ਰੂਰ ਮਹਿਸੂਸ ਹੋਇਆ ਕਿ ਮੈਂ ਗਰੀਬ ਹਾਂ। ਮਹਾਰਾਜ ਨੇ ਬਚਨ ਕਰ ਦਿੱਤੇ, ਕਹਿੰਦੇ ਕੋਈ ਗੱਲ ਨਹੀਂ, ਗੁਰੂ ਤੇਰਾ ਭਲਾ ਕਰੇਗਾ। ਆਖੋ ਸਤਨਾਮ। ਅਸੀਸ ਬਖਸ਼ਤੀ ਗੁਰੂ ਨੇ। ਇਹਨੇ ਕੀ ਕੀਤਾ ਨਾ, ਕੋਲੇ ਪਏ ਸੀ ਬਲਦੇ, ਟਿੰਡ ਵਿੱਚ ਪਾਤੇ। ਟਿੰਡ ਵਿੱਚ ਪਾ ਕੇ ਕਹਿੰਦਾ ਆ ਲਓ ਮਹਾਰਾਜ, ਜਿੱਥੋਂ ਤੱਕ ਜਾਓਗੇ ਤੁਹਾਨੂੰ ਸੇਕ ਲੱਗਦਾ ਰਹੇਗਾ। ਮਹਾਰਾਜ ਨੇ ਉਹ ਟਿੰਡ ਫੜੀ, ਤੁਰੇ ਗਏ। ਤੇ ਫੇਰ ਮਹਾਰਾਜ ਸੱਚੇ ਪਾਤਸ਼ਾਹ ਮਾਛੀਵਾੜੇ ਪਹੁੰਚਦੇ ਆ। ਗਲਾਬੇ ਪੰਜਾਬੇ ਦੇ ਖੂਹ ਤੇ ਉਹਨਾਂ ਨੇ ਆਪਣਾ ਹੱਥ ਪੈਰ ਸਾਫ਼ ਕੀਤੇ ਤੇ ਕਹਿੰਦੇ ਸ੍ਰੀ ਸਾਹਿਬ ਕੋਲ ਹੈ, ਹੋਰ ਕੁਝ ਵੀ ਨਹੀਂ ਹੈ ਮਹਾਰਾਜ ਕੋਲ, ਨਾ ਬਾਜ ਹੈ, ਨਾ ਘੋੜਾ ਹੈ, ਨਾ ਮਖਮਲੀ ਜੋੜਾ ਹੈ, ਕੁਝ ਵੀ ਨਹੀਂ। ਕਹਿੰਦੇ ਇੱਕ ਸ੍ਰੀ ਸਾਹਿਬ ਹੈ। ਮਹਾਰਾਜ ਸੱਚੇ ਪਾਤਸ਼ਾਹ ਨਾ ਇਦਾਂ ਉਹੀ ਟਿੰਡ ਜਿਹੜੀ ਉਹਨੇ ਦਿੱਤੀ ਸੀ ਉਹੀ ਬਹਾਨਾ ਬਣ ਗਿਆ ਸੀ, ਉਦਾਂ ਥੋੜਾ ਮਹਾਰਾਜ ਨੇ ਸਰਾਣਾ ਲੱਭਣਾ ਸੀ ਉੱਥੇ ਕੋਈ। ਉਹ ਟਿੰਡ ਸੀ ਕੋਲ, ਬਸ ਉਹ ਠੰਡੀ ਹੋ ਗਈ, ਅੱਗ ਬੁਝ ਗਈ ਤੇ ਉਹਦਾ ਸਰਾਣਾ ਜਿਹਾ ਲਾ ਲਿਆ ਮਹਾਰਾਜ ਨੇ। ਇੱਕ ਸ੍ਰੀ ਸਾਹਿਬ ਇਦਾਂ ਪਾ ਕੇ ਨਾ ਇੱਕ ਪਾਸੇ ਮਹਾਰਾਜ ਸੱਚੇ ਪਾਤਸ਼ਾਹ ਫਿਰ ਵੀ ਇੰਨੇ ਖਿਆਲ ਵਿੱਚ ਸੁੱਤੇ ਕਿ ਮੈਂ ਸ੍ਰੀ ਸਾਹਿਬ ਕੋਈ ਵੈਰੀ ਆਵੇ ਤੇ ਮੈਂ ਛੇਤੀ ਖੜਾ ਹੋ ਸਕਾਂ।
ਤੇ ਉੱਥੇ ਕੋਈ ਬਹੁਤੀ ਸਫਾਈ ਨਹੀਂ, ਕੰਡੇ ਖਿਲਰੇ ਹੋਏ ਨੇ। ਤੇ ਮਹਾਰਾਜ ਸੱਚੇ ਪਾਤਸ਼ਾਹ ਜਿਵੇਂ ਕੰਡੇ ਇਦਾਂ ਲੱਗਦੇ ਆ ਜਿਵੇਂ ਸੇਜ ਹੋਵੇ, ਉਸੇ ਬਸ ਉਹੀ ਸੇਜ ਸੀ ਮਹਾਰਾਜ ਵਾਸਤੇ। ਮਾਛੀਵਾੜ ਦੇ ਜੰਗਲ ਵਿੱਚ ਐਦਾਂ ਸੌਂ ਗਏ ਗੂੜੀ ਨੀਂਦ ਕਿ ਜਿਵੇਂ ਕੋਈ ਕਰਜ਼ਈ ਬਹੁਤਾ ਕਰਜ਼ਾ ਲਾ ਕੇ ਸੁੱਤਾ ਹੁੰਦਾ ਹੈ। ਆਖੋ ਸਤਨਾਮ। ਉੱਥੋਂ ਫਿਰ ਭਾਈ ਜਿਉਣੇ ਨੂੰ ਦਰਸ਼ਨ ਦੇ ਕੇ ਮਹਾਰਾਜ ਸੱਚੇ ਪਾਤਸ਼ਾਹ ਪੂਰਨ ਮਸੰਦ ਪਰਉਪਕਾਰ ਨੂੰ ਭੁੱਲ ਗਿਆ ਸੀ। ਉਦੋਂ ਬਾਅਦ ਫਿਰ ਮਾਛੀਵਾੜੇ ਪਹੁੰਚਦੇ ਆ ਮਹਾਰਾਜ ਸੱਚੇ ਪਾਤਸ਼ਾਹ।